ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ। ਇਸ ਮੌਕੇ ਬਿਹਾਰ ਸਰਕਾਰ ਦੇ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਡਿਪਟੀ ਚੇਅਰਮੈਨ ਗੁਰਦਿਆਲ ਸਿੰਘ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮੈਨੇਜਰ ਹਰਜੀਤ ਸਿੰਘ ਨੇ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਨੂੰ ਜੀ ਆਇਆਂ ਨੂੰ ਕਿਹਾ। ਉਹਨਾਂ ਕਿਹਾ ਕਿ ਸੰਗਤ ਦੀ ਰਿਹਾਇਸ਼ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਵਧਾਈ ਦਿੱਤੀ ਹੈ।
आज तख्त साहब के तीन सौ संतानवा जन्म उत्सव मनाया जा रहा है धूमधाम से। पूरी दुनिया से सिख संगत आए हैं। तही प्रकाश हमारा भयो पटना शहर बिखे बबलयो। इसी स्थान पर श्री गुरु गोबिंद सिंह जी का आज से तीन सौ संतावन साल पहले जन्म हुआ था और यहीं पर ये सात वर्ष तक यहाँ पर रहे। उसके बाद ये पंजाब की ओर चले गए। यहाँ के सिख संगत को अपना एक तस्वीर, एक फोटो देके गए कि आप यहाँ पर मेरा नाम लिखो, जब जब जपोगे, आप मुझे देखोगे तो आप मुझे पाओगे। तो गुरु गोबिंद सिंह जी ने एक, उन्होंने तीन प्रोग्राम चलाया पूरे दुनिया के लिए, संत चलावन, दुष्ट उबारन, तन चलावन और दुष्टों को समाप्त करने के लिए और संतों की रक्षा करने के लिए हम यहाँ जन्म हुए हैं। तही प्रकाश हमारा भयो पटना शहर बिखे भवलयो। उन्होंने कहा, उन्होंने फारसी में भी बहुत सारी रचना की, हिंदी में भी रचनाएं की। गुरु गोबिंद सिंह जी ने एक फारसी रचना की, चुकार अज हमा हिलते दर गुजस्त हलाल हस्त बुरदंत व शमशीर दस्त। उन्होंने कहने का मतलब ये सी, जब सभी उपाय टल जाए तब कृपान अपने हाथ में उठा लो। वो जुल्म, वो जो है वो हलाल है, वो जरूरी है, वो वो मानने योग्य है। यदि आपका सभी उपाय टल जाए तो कृपान उठाने में कोई हर्जा नहीं, दस्त उठ, कृपान उठा लो। चुकार हमा हिलते दरगुजस्त हलाल हस्त बुरदंत व शमशीर दस्त। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸੌ ਸਤਵੰਜਾ ਪ੍ਰਕਾਸ਼ ਦਿਹਾੜੇ ਤੇ ਅੱਜ ਆਈਆਂ ਸਾਰੀਆਂ ਸੰਗਤਾਂ, ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਆਈਆਂ ਨੇ, ਗੁਰੂ ਨਾਨਕ ਨਾਮ ਲੇਵਾ ਆਈਆਂ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਸਾਰਿਆਂ ਦੇ ਇੱਕ ਇੱਕ ਕਦਮ ਨੂੰ ਅਸੀਂ ਚੁੰਮਨੇ ਆ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਸਾਰੀ ਕਮੇਟੀ ਵੱਲੋਂ, ਇੱਥੇ ਦੇ ਪ੍ਰਬੰਧਕਾਂ ਵੱਲੋਂ, ਇੱਥੇ ਦੇ ਪ੍ਰਸ਼ਾਸਕ ਵੱਲੋਂ, ਸਾਰਿਆਂ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਹੈ। ਬਹੁਤ ਹੀ ਸੁਚੱਜੇ ਢੰਗ ਨਾਲ ਆਈਆਂ ਸੰਗਤਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਸਾਡੇ ਵੱਲੋਂ, ਸੀਐਮ ਸਾਹਿਬ ਵੱਲੋਂ, ਡੀਐਮ ਸਾਹਿਬ ਵੱਲੋਂ, ਸਾਰਿਆਂ ਵੱਲੋਂ ਟੈਂਟ ਸਿਟੀ ਦਾ ਇੰਤਜ਼ਾਮ ਕੀਤਾ ਗਿਆ, ਜਿਹਦੇ ਵਿੱਚ ਹਰ ਪ੍ਰਕਾਰ ਦੀ ਸੁਵਿਧਾ ਦਿੱਤੀ ਗਈ ਹੈ। ਆਉਣ ਜਾਣ ਵਾਸਤੇ ਬੱਸਾਂ ਫ੍ਰੀ ਹਨ। ਰੇਲਵੇ ਜੋ ਮੇਨ ਮਾਧਿਅਮ ਹੈ ਤਖਤ ਸਾਹਿਬ ਨੂੰ ਜੋੜਨ ਵਾਲਾ, ਸਭ ਰੇਲਾਂ ਦਾ ਸਟਾਪ ਜਿਹੜਾ ਇੱਥੇ ਆਪਣਾ ਪਟਨਾ ਸਾਹਿਬ ਕੀਤਾ ਗਿਆ। ਅਸੀਂ ਸਾਰੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਨੇ ਆ। ਕੱਲ ਸੀਐਮ ਸਾਹਿਬ ਇੱਥੋਂ ਹੋ ਕੇ ਗਏ ਹਨ, ਅੱਜ ਡਿਪਟੀ ਸੀਐਮ ਵੀ ਆਏ ਹਨ ਤੇ ਆ ਹੋਰ ਵੀ ਵੀਆਈਪੀ ਬਹੁਤ ਸ਼ਖਸੀਅਤਾਂ ਆਈਆਂ ਨੇ ਤੇ ਅਸੀਂ ਇੱਕ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜੋ ਸੁਪਰੀਮ ਹੈ ਇੱਥੇ ਦਾ, ਅਸੀਂ ਇੱਥੋਂ ਦੀ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਖਾਸ ਤੌਰ ਤੇ ਪੰਜਾਬ ਦੇ ਜਿਹੜੇ ਛੋਟੇ ਸਾਡੇ ਨੌਜਵਾਨ ਬੱਚੇ ਹਨ ਕਿ ਇਸ, ਅ, ਮੇਰੇ ਬੱਚੇ, ਮੇਰੇ ਪਿਆਰਿਓ, ਜਿਹੜੇ ਤੁਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹੋ, ਤੁਸੀਂ ਨਸ਼ਿਆਂ ਵੱਲ ਚੱਲਦੇ ਜਾ ਰਹੇ ਹੋ, ਇੱਕ ਸੰਦੇਸ਼ ਮੇਰਾ ਆਪਣੇ ਕੋਲ ਬੰਨ ਲਓ। ਸਾਡੇ ਗੁਰੂ, ਸਾਡੇ ਅਹ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਬੱਚੇ, ਉਹਨਾਂ ਨੇ ਸਾਡੇ ਵਾਸਤੇ ਬਲੀਦਾਨ ਦਿੱਤੇ, ਸ਼ਹੀਦੀਆਂ ਦਿੱਤੀਆਂ, ਬੰਦ ਬੰਦ ਕਟਾਏ, ਦੇਗਾਂ ਚ ਉਬਲੇ ਗਏ ਤੇ ਉਹ- ਉਹਨਾਂ ਨੇ ਕਿਹਨਾਂ ਵਾਸਤੇ ਸ਼ਹੀਦੀ ਕੀਤੀ? ਸਾਡੇ ਵਾਸਤੇ ਦਿੱਤੀ। ਤੇ ਅਸੀਂ ਕਿਹੜੇ ਰਸਤੇ ਜਾ ਰਹੇ ਹਾਂ? ਅਸੀਂ ਨਸ਼ਿਆਂ ਪੱਤਿਆਂ ਤੋਂ ਦੂਰ ਜਾਈਏ ਤੇ ਅਸੀਂ ਸਿੱਖੀ ਧਰਮ ਨਾਲ ਜੁੜੀਏ।